ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਭਾਈ ਜ਼ੁਕਾਮ ਔਰ ਬੁਖਾਰ ਨਾਲ ਉਲਝਾਤਾ ਕੰਮ ਜ਼ਿਆਦਾ, ਵੀ ਸਵੇਰ ਦੇ ਪਏ ਆ, ਟੀਕਾ ਟੂਕਾ ਲਵਾ ਕੇ ਲਿਆਂਦਾ ਡਾਕਟਰ ਦੇ, ਤੇ ਹੁਣ ਨਿਕਲਿਆ ਬਾਹਰ ਨੂੰ। ਮੌਸਮ ਅੱਜ ਗਰਮੈਸ਼ ਵਾਲਾ ਹੋਇਆ ਵਾ, ਹਵਾ ਹੁਵਾ ਜਮਾਂ ਹੀ ਬੰਦ ਹੋ ਗਈ ਅੱਜ। ਵੀ ਲੱਗਦਾ ਗੜਬੜ ਜੀ ਕਰੂਗਾ ਇਹ ਮੇਰੇ ਹਿਸਾਬ ਨਾਲ। ਅੱਗੇ ਵੀ ਅੱਜ ਹੋ ਗਈ ਸਮਝ ਲਓ ਸਤਾਈ ਤਰੀਕ, ਸਤਾਈ ਤਰੀਕ ਨੂੰ ਪਿਛਲੇ ਸਾਲ ਵੀ ਬਹੁਤ ਮੀਂਹ ਪਿਆ ਤਾ। ਵੀ ਹੁਣ ਵੀ ਦੱਸਿਆ ਵਾ ਹੈਗਾ ਤਾਂ ਸਤਾਈ ਅਠਾਈ ਨੂੰ ਮੈਨੂੰ ਲੱਗਦਾ ਵੀ ਕਰੂਗਾ ਇਹ, ਜਿਹੜੇ ਹਿਸਾਬ ਨਾਲ ਗਰਮੈਸ਼ ਹੋਈ ਵੀ ਹੈ ਔਰ ਹਵਾ ਜਮਾਂ ਹੀ ਬੰਦ ਹੈ। ਭਈ ਹੁਣ ਤਾਂ ਚਾਹੀਦਾ ਨਹੀਂ ਹੈਗਾ ਮੀਂਹ, ਹੁਣ ਤਾਂ ਖਰਾਬ ਆ ਕਰੂਗਾ ਜੀ ਕੰਮ ਜਿਹੜਾ ਹੈਗਾ, ਕਿਉਂ ਮਸ਼ੀਨਾਂ ਤਕਰੀਬਨ ਚੱਲ ਪਈਆਂ। ਜੇ ਤਾਂ ਹੁਣ ਹਲੇ ਵੀ ਦਸ ਕੁ ਦਿਨ ਤੱਕ ਹਲੇ ਜੀਰੀ ਆਉਣੀ ਹੈ। ਚਲੋ ਆਪਣੇ ਵਾਲੇ ਤਾਂ ਵੱਢ ਵੀ ਇੰਨੇ ਟਾਈਮ ਤੱਕ ਹੀ ਹੋਣੀ ਆ, ਹੋਰ ਵੀ ਹਲੇ ਲੇਟ ਵਾਲੀਆਂ ਵੀ ਹੈਗੀਆਂ, ਪਰ ਵਿੱਚ ਕੰਮ ਚੱਲ ਪਿਆ ਜਿਹੜਾ ਉਹਨਾਂ ਦਾ ਫਿਰ ਔਖਾ। ਵੀ ਹੁਣ ਧਰਤੀ ਬਹੁਤ ਕੰਮ ਦੀ ਸੁੱਕੀ ਵੀ ਹੈ, ਮਸ਼ੀਨਾਂ ਚੱਲਦੀਆਂ ਟਾਪੋ ਟਾਪ ਵਧੀਆ। ਬਾਕੀ ਨੁਕਸਾਨ ਤਾਂ ਤੁਸੀਂ ਦੇਖਿਆ ਹੀ ਹੈ ਜਿਹੜਾ ਜੀਰੀ ਦਾ ਹੋਇਆ ਬਾਈ ਸਾਰਾ, ਕਿਉਂ ਡੋਡੀ ਹਰੇਕ ਫਸਲ ਨੂੰ ਪਈ ਵੀ ਹੈ, ਜਿਹੜੀ ਜੀਰੀ ਪੈ ਗਈ ਹੈ। ਚਲੋ ਅਗੇਤੀ ਨੂੰ ਹੈ ਹੀ ਨਹੀਂ ਤੀ, ਉਹ ਤਕਰੀਬਨ ਵੱਢ ਵੀ ਹੋ ਲਈਆਂ ਅਗੇਤੀਆਂ ਜਿਹੜੀਆਂ ਹੈਗੀਆਂ, ਜਿਹਨੂੰ ਜੀਰੀ ਹੈ ਨਹੀਂ ਤੀ, ਵੀ ਬਹੁਤੀ ਨਹੀਂ ਦੀ ਇੰਨੀ ਹੈਗੀ। ਚਲੋ ਹੁਣ ਡੋਡੀ ਵਾਲੀ ਹੈਗੀ ਹੈ। ਬਾਕੀ ਕੱਲ੍ਹ ਆਪਾਂ ਨੇ ਦੇਖਿਆ ਤੇਲਾ, ਤੇਲਾ ਹੁਣ ਹਰੇਕ ਖੇਤ ਵਿੱਚ ਸ਼ਿਕਾਇਤ ਆਉਣ ਲੱਗੀ ਤੇਲੇ ਵਾਲੀ। ਜਿਹੜਾ ਤੇਲੇ ਵਾਲੀ ਸ਼ਿਕਾਇਤ ਹੈ ਇਹ ਬਹੁਤ ਮਾੜੀ ਚੀਜ਼ ਹੈ। ਇਹ ਤਾਂ ਦੇਖਿਆ ਸਾਡੇ ਪਈ ਹੈ ਇੱਕ ਵਾਰ, ਛੇ ਸੱਤ ਸਾਲ ਦੀ ਗੱਲ ਹੈ, ਜਦ ਦੋ ਕੁ ਸਾਲ ਪੈਂਦੀ ਰਹੀ ਹੈ। ਵੀ ਇਹ ਤਾਂ ਬਹੁਤ ਦਿਨ ਰਾਤ ਵੀ ਘੰਟਿਆਂ ਦੇ ਹਿਸਾਬ ਨਾਲ ਵੱਧਦੀ ਹੈ। ਜੇਕਰ ਹੁਣ ਡੋਡੀ ਵਧੀਆ, ਇਹ ਵੀ ਬਹੁਤ ਵਧੀਆ। ਇਹਦਾ ਜਮਾਂ ਹੀ ਮਾੜਾ ਹਾਲ ਹੈ, ਇਹਦਾ ਜਮਾਂ ਹੀ ਹੌਲੇ ਕਰ ਦਿੰਦੀ ਹੈ ਧਾਨਾਂ ਨੂੰ, ਸੁਕਾਏ ਦਿੰਦੀ ਹੈ, ਰਸ ਚੂਸ ਲੈਣੇ ਨਾ, ਸਾਰਾ ਪੱਤਾ ਸੁ- ਸੁੱਕ ਜਾਣਾ, ਦਾਣੇ ਦਾ ਰਸ ਵੀ ਨਿਕਲ ਜਾਂਦਾ, ਖਤਮ ਹੋ ਜਾਂਦਾ ਉੱਥੇ ਹੀ। ਜਿੱਕਣਾ ਹੁਣ ਗੱਦਰ ਜਿਹਾ ਹੋਇਆ ਵਾ, ਇੱਕ ਵਾਰ ਬੂਟੇ ਦਾ ਰਸ ਚੂਸ ਲਿਆ, ਉਹ ਦਾਣੇ ਨਾਲ ਉੱਥੇ ਸੁੱਕ ਜਾਣਾ। ਇਹਦਾ ਜਮਾਂ ਹੀ ਮਾੜੀ ਬਿਮਾਰੀ ਹੈ ਸਾਰਿਆਂ ਨਾਲ ਤੇ। ਵੀ ਇਹ ਤਕਰੀਬਨ ਧਾਨ ਵਾਲਾ ਕੰਮ ਵੀ ਹੌਲੀ ਹੌਲੀ ਖਤਮ ਹੀ ਹੋਣੇ ਵਾਲਾ ਹੋਇਆ, ਕਿਉਂ ਹਰੇਕ ਬੀਜ ਨੂੰ ਬਿਮਾਰੀ ਆ, ਬਿਮਾਰੀ ਬਹੁਤ ਕਿਸਮ ਦੀ ਪੈਂਦੀ ਹੈ, ਦਵਾਈ ਦਾ ਕੋਈ ਹੱਲ ਨਹੀਂ ਹੈਗਾ। ਮੈਂ ਕਹਿੰਦਾ ਵੀ ਪਤਾ ਨਹੀਂ ਕਿੰਨੇ ਕਿਸਮ ਦੀ ਸਪਰੇਹਾਂ ਕਰ ਲਈਆਂ। ਪਹਿਲਾਂ ਦੁਕਾਨਾਂ ਪਰ ਸਪਰੇਹਾਂ ਵਿਕਿਆ ਨਹੀਂ ਹੈਗੀਆਂ, ਕਿਉਂ ਮੀਂਹ ਪੈਣ ਲੱਗ ਗਏ। ਜਦ ਐਂ ਤਾਂ ਵੀ ਬਗੈਰ ਸਪਰੇਹਾਂ ਦੇ ਧਾਨ ਵਧੀਆ ਹੋ ਜਾਣੇ ਆ, ਪਰ ਹੁਣ ਕਸਰ ਉਹ ਨਿਕਲ ਲਈ, ਬਹੁਤ ਸਪਰੇਅ ਹੋ ਲਈ, ਕਿਸੇ ਵੀ ਸਪਰੇਅ ਦਾ ਕੋਈ ਹੱਲ ਨਹੀਂ ਹੋਇਆ ਹੈਗਾ। ਵੀ ਹਾਂ ਕਿਸੇ ਨੇ ਡੋਡੀ ਰੋਕੇ ਕਰੀ ਤਾਂ ਡੋਡੀ ਤੋਂ ਸਾਰਿਆਂ ਨੇ ਵਿੱਚ ਅਗਲਾ ਤੇਲੇ ਦੀ ਪਾਈ ਗਿਆ, ਸੁੰਡੀ ਦੀ ਪਾਈ ਗਿਆ। ਚਲੋ ਸੁੰਡੀ ਜਿਹੜਾ ਤੋਤਾ ਜਿਆਦਾ ਤੋਤਾ ਜਿਹਾ ਖਤਮ ਹੋਇਆ ਸੀ ਦੇਖਿਆ ਵੀ ਆਹ ਤੇਲੇ ਵਾਲੀ ਬਿਮਾਰੀ ਦੁਬਾਰੇ ਫੇਰ ਆ ਗਈ। ਸਪਰੇਅ ਵੀ ਮਹਿੰਗੀ ਹੈ ਇਹ ਵੀ। ਬਾਕੀ ਦੇਖਦੇ ਜੀ, ਆ ਜਿਹੜੀ ਗਰਮੈਸ਼ ਹੈ ਨਾ, ਗਰਮੈਸ਼ ਵੀ ਤੇਲਾ ਵੱਧਦਾ। ਅੱਜ ਗਰਮੈਸ਼ ਬਹੁਤ ਹੈ, ਹੁਣ ਪਛਵਾ ਚੱਲਦੀ ਰਹੀ ਆ, ਅੱਠ ਨੌਂ ਦਿਨ ਹੋ ਗਏ, ਬਹੁਤ ਵਧੀਆ। ਉਹਦੇ ਨਾਲ ਧਾਨਾਂ ਨੂੰ ਵੀ ਬਹੁਤ ਫਰਕ ਪੈਂਦਾ ਤਾਂ ਪੱਕਦੇ ਤੇ ਵਧੀਆ ਤੇ ਬਿਮਾਰੀ ਵੀ ਘਟਦੀ ਵੀ ਆਹ ਜਿਹੜੀ ਗਰਮੈਸ਼ ਹੈ, ਗਰਮੈਸ਼ ਨੇ ਤੇਲਾ ਵਧਾਉਣਾ, ਜਿੰਨੀ ਗਰਮੈਸ਼ ਉਨਾ ਤੇਲਾ। ਜਿਹੜੀ ਆਪਾਂ ਸਪਰੇਹਾਂ ਕਰਦੇ ਆ ਵੀ ਡੋਡੀ ਤੇ ਵੀ ਸਪਰੇਅ ਕਰੀ ਆ, ਹੋਰ ਆਪਾਂ ਟਿਲਟ ਵੀ ਕਰਦੇ ਤੇ ਇਹਦੇ ਤੇ ਵੀ ਤੇਲੇ ਦੀ ਸ਼ਿਕਾਇਤ ਜ਼ਿਆਦਾ ਆਉਂਦੀ ਹੈ। ਗਰਮੈਸ਼ ਜਿਹੜੀ ਦਵਾਈ ਆ ਉਹਨਾਂ ਗਰਮੈਸ਼ ਹੀ ਕਰਨੀ ਹੈ ਵੀ ਇੱਕਣਾ। ਬਾਕੀ ਇੱਕ ਅੱਜ ਆਪਾਂ ਨੇ ਵਾਲਪੇਪਰ ਵਾਲਿਆਂ ਨੇ ਕੱਲ੍ਹ ਨੂੰ ਆਉਣਾ ਆਪਣੇ। ਚਲੋ ਪੱਚੀ ਤਰੀਕ ਕਿਹਾ ਤਾਂ ਉਹਨਾਂ ਨੇ, ਦੋ ਕੁ ਦਿਨ ਲੇਟ ਹੋ ਗਏ, ਕਿਤੇ ਕੰਮ ਹੋਰ ਚੱਲਦਾ ਤਾ।
ਵੀ ਸੀਨਰੀਆਂ ਉਹਨਾਂ ਨੇ ਬਹੁਤ ਕਿਸਮ ਦੇ ਭੇਜੀਆਂ ਵੇ, ਹੁਣ ਇੰਨਾ ਪਤਾ ਨਹੀਂ ਲੱਗਦਾ ਹੈਗਾ ਵੀ ਕੱਪੜੇ ਵਾਲੇ ਬਾਜ਼ਾਰ 'ਚ ਵੜ ਕੇ ਮੂਹਰੇ ਗਿਰੀ ਜਾਣੇ, ਫੇਰ ਨਹੀਂ ਪਤਾ ਲੱਗਦਾ ਵੀ ਕਿਆ ਕੁਛ ਹੈ। ਚਲੋ ਇੱਕ ਆਪਾਂ ਨੇ ਹੁਣ ਸਿਲੈਕਟ ਜਿਹਾ ਕਰਕੇ ਭੇਜਿਆ, ਉਹ ਕਹਿੰਦੇ ਅਸੀਂ ਪੇਪਰ ਕਢਾ ਕੇ ਲਾਉਂਦੇ ਮਸ਼ੀਨ, ਅਸੀਂ ਕੱਲ੍ਹ ਨੂੰ ਲਾਉਣਗੇ ਜੀ ਆਪਣੇ ਕਮਰੇ 'ਚ ਉੱਪਰ ਉਹ, ਬਾਕੀ ਰਸੋਈ ਦਾ ਫਿਰ ਸਿਲੈਕਟ ਕਰਕੇ ਜਦੇ ਮਸ਼ੀਨ ਕਾ ਕਹਿੰਦੇ ਤਾਂ ਜਦੇ ਕਢਾ ਲਿਆਈਦਾ ਵੀ। ਬਾਕੀ ਦਿਖਾਉਂਦੇ ਜੀ ਕਿਹੜਾ ਜਿਹੜਾ ਸਿਲੈਕਟ ਕਰਿਆ ਆਪਾਂ ਨੇ, ਜਿਵੇਂ ਲਾਵਾਂਗੇ ਉਹ ਵੀ। ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆਪਾਂ ਦਿੰਦੇ ਤੁਹਾਨੂੰ ਸਾਰੇ। ਉਹ ਜਿਹੜੇ ਧਾਨ ਐਕਣਾ ਪੱਕਣਾ ਨਾ, ਇਹ ਵਜਨ ਦਿੰਦੇ ਆ ਇਹਨੂੰ, ਫਿਰ ਬਿਮਾਰੀ ਦੇ ਵੀ ਨਹੀਂ ਇੰਨੀ ਬਹੁਤੀ ਹੈਗੀ। ਚਲੋ ਡੋਡੀ ਇਹਨੂੰ ਹੈਗੀ ਦੀ ਬਹੁਤੀ, ਉਹ ਠੀਕ ਹੈ। ਇੱਕਣਾ ਹੁਣ ਔਖੜੇ ਨਾਲ ਇਹਨਾਂ ਦਾ ਰੰਗ ਹੋਰ ਤਰ੍ਹਾਂ ਦਾ ਹੋ ਗਿਆ ਉੱਪਰ। ਆ ਦੇਖੋ ਹੈ ਪੱਕਦੇ ਇਹ, ਪਰ ਇਹਨੂੰ ਤੇਲੇ ਦੀ ਸ਼ਿਕਾਇਤ ਪੈ ਗਈ। ਇਹ ਸਭ ਨਿਸ਼ਾਨੀ ਹੋਈ ਨਹੀਂ ਤੇਲੇ ਵਾਲੇ ਦੇ ਉੱਪਰ ਲਾਲ ਲਾਲ ਜਿਹੇ ਹੋ ਜਾਂਦੇ ਹੈ ਪੱਤੇ, ਕਮਲਾਏ ਕਮਲਾਏ ਜੇ, ਇਹਦਾ ਮਤਲਬ ਰਸ ਚੂਸ ਲੈਂਦਾ ਉਹ, ਪੱਤੇ ਆਪੇ ਕਮਲਾਉਣ ਲੱਗ ਜਾਂਦੇ ਉਹਦੇ ਵੀ। ਇੱਕਣਾ ਹੁਣ ਹੋਰ ਤਰ੍ਹਾਂ ਦੇ ਧਾਨ ਲੱਗਦੇ ਆ। ਹਾਂ ਹੁਣ ਹਵਾ ਦਾ ਬੁੱਲਾ ਜਿਹਾ ਆਇਆ ਆਇਆ ਇੱਧਰ ਦਾ ਦੱਖਣ ਕੰਨੀ ਦਾ, ਇਹ ਦੱਖਣ ਕੰਨੀ ਦਾ ਆਇਆ ਜਿਹੜਾ, ਇਹ ਮੌਸਮ ਅੱਜ ਖਰਾਬ ਗੜਬੜ ਵਾਲਾ ਹੋਊਗਾ ਵੀ ਪਾਊਗਾ ਜੀ। ਚਲੋ ਪੈਣਾ ਤਾਂ ਇੱਕ ਪਹਿਲਾਂ ਹੁਣ ਪੈ ਲਵੇ, ਫੇਰ ਤਾਂ ਔਖਾ ਕਰੂਗਾ ਗਾਹਾਂ ਜਾ ਕੇ, ਕਿਉਂ ਪਹਿਲਾਂ ਹੀ ਜੀਰੀ ਦਾ ਨਾਸ ਵੱਜਿਆ ਵੇ, ਫੇਰ ਹੋਰ ਗਾਹਾਂ ਖਰਾਬ ਹੋਊਗੀ ਜਾ ਕੇ। ਪਾਣੀ ਤੇ ਹਰੇਕ ਹੀ ਡਰਦਾ, ਕਿਸੇ ਨੇ ਨਹੀਂ ਪਾਣੀ ਲਾਇਆ ਹੈਗਾ। ਇਹ ਹੁਣ ਸੋਕੇ ਕਰ ਵੀ ਕਮਲਾਉਂਦੇ ਆ, ਬਿਮਾਰੀ ਫੇਰ ਵੀ ਅੰਤ ਨਹੀਂ ਹੈਗਾ ਵੀ ਇੰਨੀ ਪਈ ਵੀ ਪੁੱਛੋ ਹੀ ਕੁਛ ਨਾ। ਨਾਲੇ ਪਾਣੀ ਨਹੀਂ ਲਾਇਆ, ਕੁਛ ਨਹੀਂ ਲਾਇਆ ਹੈਗਾ। ਜੇ ਕੱਲ ਆਪਾਂ ਕੁਛ ਦੇਖ ਕੇ ਹੋਰ ਜਾਂਦੇ ਆ, ਦੂਏ ਦਿਨ ਕੁਛ ਹੋਰ ਬਣ ਜਾਂਦਾ। ਦੇਖੋ ਮੌਸਮ ਸਾਰਾ ਗੁੰਮ ਸੁੰਮ ਜਿਹਾ ਹੋ ਗਿਆ, ਕੋਈ ਹਵਾ ਨਹੀਂ, ਕੋਈ ਕੁਛ ਨਹੀਂ। ਇੱਕ ਬੁੱਲਾ ਜਿਹਾ ਹੁਣ ਉਹ ਆਇਆ ਤਾਂ ਉਹ ਵੀ ਖੜ ਗਿਆ। ਇਹਦੇ ਵਿੱਚ ਤੇਲਾ ਵੱਧਦਾ, ਜਿਹੜੀ ਆ ਗਰਮੈਸ਼ ਜੀ ਬਣਦੀ। ਦੇਖੋ ਜੀ ਤੇਲੇ ਦੀ ਬਿਮਾਰੀ ਕੱਲ ਛੋਟੇ ਛੋਟੇ ਤੱਗੀਆਂ ਦੀਆਂ, ਅੱਜ ਦੋਏ ਤੱਗੀਆਂ ਆਪਸ ਵਿੱਚ ਮਿਲ ਗਈਆਂ। ਕੱਲ ਨੂੰ ਦੇਖਿਓ ਆ ਖੂੰਜਾ ਜਿਹਾ ਸਾਰਾ ਹੀ ਹੋ ਜਾਣਾ। ਦੇਖੋ ਉਹ ਵੀ ਦੋ ਤੱਗੀਆਂ ਦੀਆਂ ਉੱਥੇ ਵੀ, ਉਹ ਵੀ ਆਪਸ ਵਿੱਚ ਮਿਲ ਗਈਆਂ। ਇਹ ਤਾਂ ਬਹੁਤ ਸਪੀਡ ਦਾ ਵਾਧਾ ਵਿੱਚ ਉਹ ਗਾਹਾਂ ਫੇਰ ਪੈਣ ਲੱਗ ਗਈ, ਇੱਥੇ ਤੇ ਸੁੱਕਣ ਲੱਗ ਗਏ। ਕੱਲ ਨੂੰ ਇਹ ਤੱਗੇ ਨਾਲ ਆਪਸ ਵਿੱਚ ਹੋ ਜਾਣਾ। ਵੀ ਜਿਹੜਾ ਅੱਜ ਉਹਨਾਂ ਰਸ ਚੂਸਿਆ ਸਭ ਕੁਛ ਸਾਰੇ ਸਾਈਡਾਂ 'ਤੇ ਬੂਟਿਆਂ ਦਾ ਉਰੇ ਤੱਕ ਨੂੰ ਆਹ ਜਿਹੜੇ ਪੀਲੇ ਪੀਲੇ ਦੇਖਣ ਲੱਗ ਗਏ, ਇਹ ਨਾ ਕੱਲ੍ਹ ਤੱਕ ਸੁੱਕਣਾ।
ਬਹੁਤ ਮਾੜੀ ਬਿਮਾਰੀ ਹੈ ਜਿਹੜੀ ਤੇਲੇ ਵਾਲੀ ਹੈ। ਆਪਾਂ ਕਹਿੰਦੇ ਗਿੱਲੇ 'ਚ ਪੈਂਦਾ, ਸਲਾਬ 'ਚ ਪੈਂਦਾ, ਲੈ ਸੁੱਕੇ ਪਏ ਖੇਤ ਜਮਾਂ। ਲਓ ਜੀ, ਕਹਿ ਖੇਤ ਵੀ ਕਰਿਓ ਬਿਮਾਰੀ ਚੈੱਕ ਵੀ ਹੈ ਕੋਈ ਦਾਣਾ ਖਾਲੀ। ਬਾਕੀ ਭਾਈ ਮਸ਼ੀਨਾਂ ਵੀ ਚੱਲ ਰਹੀਆਂ ਕਿ ਹੁਣ ਆਹ ਜੀਰੀ ਨਾਲ ਵਾਲੀ ਪੱਕੀ ਖੜੀ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈਗੀ, ਇਹਨੂੰ ਬਿਮਾਰੀ ਨੇ ਘੇਰ ਲਿਆ ਸਾਰੀ ਨੂੰ। ਉਹ ਆਲੂ ਉੱਪਰ ਕਿਹੜੇ ਖਰਚਾ ਘੱਟ ਆਉਂਦਾ, ਇੱਕ ਤਾਂ ਰੇਹ ਪੱਤ ਬਹੁਤ ਪੈਂਦਾ, ਵਾਹ ਵਾਹੀ ਬਹੁਤ ਬਦਲਦੀ, ਕਾ ਕੱਖਾਂ ਦੀ ਸਪਰੇਅ ਪਹਿਲਾਂ ਹੀ ਬਣਾਤੀਆਂ। ਵੈਸੇ ਡੌਲਾ ਕੱਲਿਆਂ ਕੱਲਿਆਂ ਮਕੇਲੀਆਂ, ਪਾਣੀ ਨੀ ਲੱਗਦਾ, ਖਾਲ ਬਣ ਗਈ ਵਿੱਚ ਨੂੰ। ਬਚ ਕੇ ਬਚ ਕੇ।
ਤੇ ਜਿਹੜੀ ਆਪਾਂ ਕਣਕ ਪਾ ਕਰੀ ਸੀ ਸਟੰਪ, ਉਹ ਫਿਰ ਹੋਣ ਨੀ ਦਿੰਦੇ, ਕੱਖ ਕੰਡਾ ਘੱਟ ਹੁੰਦਾ ਉਹਦੇ 'ਚ। ਚਲੋ ਮਾੜਾ ਮੋਟਾ ਜਿਹੜਾ ਹੋ ਗਿਆ ਫਿਰ ਉਹ ਵੱਢ ਹੋ ਜਾਂਦਾ। ਦੇਖੋ ਹਵਾ ਜਮਾਂ ਹੀ ਬੰਦ ਆ, ਹਵਾ ਨੇ ਉਹ ਕਰਿਆ ਵਾ।
ਲੋ ਜੀ, ਹੌਲੇ ਦਾ ਦਰਖਤ ਹੈ, ਇਹਨੂੰ ਪਿਛਲੇ ਸਾਲ ਆਪਣੇ ਖਾਸੇ ਲੱਗੇ ਤੇ ਐਤਕੀਂ ਮੈਨੂੰ ਲੱਗਦੀ ਖਾਲੀ ਲੰਘ ਗਿਆ। ਵੀ ਹੁਣ ਸ਼ਾਇਦ ਹਲੇ ਲੱਗਣੇ ਹੋਣ, ਇਹ ਵੀ ਨਹੀਂ ਪਤਾ ਕਦ ਕੁ ਲੱਗਣੇ ਆ, ਪਰ ਲੱਗ ਲੈ ਲੱਗਦੇ। ਉਹ ਲੱਗਿਆ ਵਾ ਇੱਕ ਵਿੱਚ ਇਹਨੂੰ ਛੋਟਾ ਜਿਹਾ, ਆਹ ਦੇਖੋ, ਇਹਦਾ ਮਤਲਬ ਲੱਗ ਲੈ। ਅੱਗੇ ਸੋਹਣਾ ਚਾਰ ਪਾ ਤਾ, ਅੱਧਾ ਕਿਲੋ ਲੱਗੇ ਹੋਏ ਤੇ ਛੋਟੇ ਨੂੰ, ਐਤਕੀਂ ਰਹਿ ਗਏ। ਸ਼ੌਰੇ ਕਰਕੇ ਵੀ ਹੈਗਾ, ਸ਼ੌਰੇ ਕਰਕੇ ਬੂਟੇ ਨੂੰ ਕੋਈ ਲੱਗਦਾ ਨਹੀਂ ਹੈਗਾ। ਉੱਪਰ ਪਾਪੂਲਰ ਦਾ ਬੂਟਾ ਚੜਿਆ ਵਾ, ਆ ਵੀ ਸ਼ੌਰੇ ਕਰਕੇ ਖੜੇ ਆ ਪਪੀਤੇ ਦੇ। ਉਧਰ ਪਪੀਤੇ ਨੂੰ ਬਹੁਤ ਲੱਗਿਆ ਵਾ ਆਪਣੇ। ਇਹਨੂੰ ਮੈਂ ਆਇਆ ਫਲ ਜਿਹਾ, ਇਹਨੂੰ ਵੀ ਇੱਕਣੇ। ਬੂਟੇ ਬਥੇਰੇ ਤਕੜੇ ਆ, ਪਰ ਲੱਗਿਆ ਕੁਛ ਨਹੀਂ ਹੈਗਾ। ਬਾਕੀ ਭਾਈ ਆਹ ਚੀਜ਼ ਹਰੇਕ ਬੂਟਾ ਚਾਹੀਦਾ ਜ਼ਿਮੀਂਦਾਰ ਤੇ। ਹੁਣ ਆਪਣੇ ਲੱਗਿਆ ਬੂਟਾ, ਚਲੋ ਹੁਣ ਤਾਂ ਛਟੀਆਂ ਛਟੀਆਂ ਬਹੁਤ ਇਹਦੇ ਪਰ, ਜਿੰਨੀਆਂ ਕਹਿ ਤੂੰ ਹੈ ਵੀ ਸਿੱਧੀਆਂ। ਆਹ ਦੇਖੋ ਵਿੱਚ ਪਈਆਂ ਤੀਰ ਵਾਂਗਰ ਸਿੱਧੀਆਂ। ਵੀ ਪਹਿਲਾਂ ਐਡੇ ਕੁ ਬੂਟੇ ਪਰ ਤੇ ਹੀ ਛੇ ਸੱਤ ਟੋਕਰੇ ਸਾਨੂੰ ਦੇ ਦਿੰਦੇ, ਛੇ ਸੱਤ ਉਹ ਆਪ ਰੱਖ ਲੈਂਦੇ ਤੇ ਅੱਧ ਪਰ ਬਣਾਉਂਦੇ ਹੁੰਦੇ। ਬਾਕੀ ਹੁਣ ਟੋਕਰੀਆਂ ਬਣਾਉਣੇ ਵਾਲੇ ਘਟ ਗਏ, ਹੁਣ ਤਾਂ ਦੋ ਟੋਕਰੀਆਂ ਮਸੋਂ ਦੇਣੀਆਂ ਇਹਦੀਆਂ ਆਪਾਂ ਨੂੰ ਨਾ। ਬਾ ਕਹਿੰਦੇ ਬਣਨੀਆਂ ਹੀ ਚਾਰ ਹੈ। ਮੈਂ ਕਹਿੰਦਾ ਵੀ ਵੀਹ ਪੱਚੀ ਟੋਕਰੀਆਂ ਬਣਨੀਆਂ ਘੱਟੋ ਘੱਟ ਇਹਦੇ ਪਰ ਤੇ। ਤਾਂ ਹੁਣ ਆਪਾਂ ਨੂੰ ਫਿਰ ਵਧਾਉਣਾ ਪੈਂਦਾ। ਪਿੱਛੇ ਦੋ ਕੁ ਸਾਲ ਤਾਂ ਆਪ ਵੱਢ ਕੇ ਬਾਲਣੇ ਬਣਾਉਂਦੇ ਰਹੇ ਆਪਾਂ, ਕਿ ਟੋਕਰੀਆਂ ਪਹਿਲਾਂ ਹੀ ਬਹੁਤ ਵਾਧੂ ਪਈਆਂ। ਬਾਕੀ ਹੁਣ ਦੇਖਦੇ ਆ ਇੱਕ ਅੱਧੇ ਦਿਨ ਚ ਇਹਦੀ ਵੀ ਕਰ ਆਉਂਦੇ ਵਢਾਈ, ਕੋ ਨਾਲੇ ਸ਼ੌਰਾ ਸ਼ੂਰਾ ਚੱਕਿਆ ਜਾਊਗਾ, ਮਸ਼ੀਨ ਸੁਕਾਲੀ ਆ ਵੀ ਨੇੜੇ। ਬਾਕੀ ਇਹ ਖੱਤੀ ਨੂੰ ਆਪਣੀ ਬਿਮਾਰੀ ਬਹੁਤ ਪਈ ਵੀ ਹੈ। ਹੁਣ ਦੇਖੋ ਸਾਰੀ ਇਹਦਾ ਕਾਲੀ ਹੋਈ ਵੀ ਹੈ। ਇਹ ਲੇਟ ਦੀ ਥੋੜੀ ਜਿਹੀ ਜਿਹੜੀ ਤੇਲੀ ਸ਼ਿਕਾਇਤ ਆਪਾਂ ਕਹਿੰਦੇ ਉਹ ਇਹਨਾਂ ਨੂੰ ਵੀ ਹੈਗੀ ਆ। ਉਹ ਲੱਗ ਗਏ ਥੱਲੇ ਪੈਣ। ਬਸ ਜਾਨੂੰ ਹੀ ਨਾ ਪੱਕਣਾ ਇਹਨਾਂ, ਜਾਨੂੰ ਗਿਰ ਜਾਣਾ। ਨਹੀਂ ਤਾਂ ਪੱਕਦੀ ਪੱਕਦੀ ਗਿਰਦੀ। ਆਪਾਂ ਨੇ ਕੱਲ ਉਧਰ ਦਿਖਾਈ ਵੀ ਤੁਹਾਨੂੰ ਵੀ ਕੁਛ ਨਹੀਂ ਹੈਗਾ, ਬੀਜਾਂ ਬਾਰੇ ਪਤਾ ਨਹੀਂ ਲੱਗਦਾ ਗਾਹਾਂ ਗਾਹਾਂ ਕਿਆ ਕੋ ਬਣਦਾ। ਵਧਿਆ ਬਾਈ ਬਹੁਤ ਆ, ਹੁਣ ਆ ਨਾਲ ਖੱਤੀ ਖੜੀ ਆ, ਇਹਦੇ ਨਾਲ ਤੇ ਬਹੁਤ ਬੀਜ ਵਧਿਆ ਵਾ। ਉਹ ਦੇਖੋ ਉਹ ਕੰਮ ਹੈ ਡੇਢ ਡੇਢ ਫੁੱਟ ਉੱਚਾ। ਬਾਕੀ ਆ ਬੇਲ ਤਾਂ ਹਰੇਕ ਦਰਖਤ ਨੂੰ ਦੱਬਦੀ ਜਾਂਦੀ ਹੈ, ਤੋਰੀਆਂ ਵਾਲੀ ਬੇਲ ਹੈ।
ਆ ਹੈਗਾ ਛੱਬੀ ਵੀ, ਛੱਬੀ ਨੂੰ ਵੀ ਅਗਲੀ ਡੋਡੀ ਦੀ ਸ਼ਿਕਾਇਤ ਹੋਈ ਹੈ। ਚਲੋ ਇਹਨੂੰ ਘੱਟ ਹੈ, ਬਹੁਤ ਫਰਕ ਹੈ। ਵੀ ਇਹ ਬੀਜ ਵਧੀਆ, ਨਾਲੇ ਮਧਰਾ, ਨਾਲੇ ਟਾਈਮ ਕਾ ਪੱਕਿਆ ਹੁੰਦਾ, ਲੇਟ ਲੱਗਦਾ, ਪਹਿਲਾਂ ਪੱਕਿਆ ਹੋਣਾ ਇਹਨੇ ਵੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਅੱਜ ਥੋੜਾ ਸਰੀਰ ਢਿੱਲਾ ਹੀ ਤਾਂ ਮੈਂ ਕਿਹਾ ਚਲੋ ਦਿਖਾਉਂਦੇ ਆ ਕੁਛ ਨਾ ਕੁਛ, ਤਾਂ ਕਰਕੇ ਬਣਾਉਣਾ ਪਏ ਆਪਣਾ ਵੀਡੀਓ ਵੀ। ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।